ਜਾਣੀ ਕਿ ਉਹ ਪਾਣੀ ਟੁੱਟਦਾ ਏ ਤੇ ਨਾ ਆਪਣਾ ਫਾਜ਼ਿਲਕਾ ਬਚਦਾ, ਨਾ ਅਬੋਹਰ, ਨਾ ਲਾਧੂਕਾ ਮੰਡੀ, ਇਹਨੇ ਏਰੀਆ ਸਾਰਾ ਕਵਰ ਕਰ ਲੈਣਾ। ਉਹ ਇੰਨਾ ਕੁ ਪਾਣੀ ਬੇਸ਼ੁਮਾਰ ਹੈ, ਜਿੰਨਾ ਹੇਠ ਦਾ ਪਾਣੀ ਆਉਂਦਾ ਹੈ, ਸਾਰਾ ਉਹ ਦਰਿਆ 'ਚ ਲੱਗ ਰਿਹਾ। ਪ੍ਰਸ਼ਾਸਨ ਸਾਡਾ ਇਹ ਕੰਡਿਆਰੀ ਤਾਰ ਦੇ ਵਿੱਚ 20 ਫੁੱਟ ਦਾ ਦੀਵਾਰ ਕੱਢ ਤੇ 10 ਫੁੱਟ ਥੱਲੇ ਪੱਥਰ ਦੀ ਦੀਵਾਰ ਫੁੱਟ, 10 ਫੁੱਟ ਉੱਤੇ, ਉਹ ਸਾਡੀ ਕੰਡਿਆਰੀ ਤਾਰ ਦੇ ਵਿੱਚ ਲੱਗਦੀ ਏ ਤੇ ਸਾਡਾ ਇਹ ਪੂਰਾ ਪੰਜਾਬ ਜਿਹੜਾ ਫਾਜ਼ਿਲਕਾ ਏਰੀਆ ਬਚਦਾ ਹੈ, ਨਹੀਂ ਤਾਂ ਸਾਡਾ ਨਹੀਂ ਬਚਦਾ। ਮੋਜਬ ਤੋਂ ਬੰਨ ਟੁੱਟੇਗਾ, ਇਹ ਜਿਹੜਾ ਕਾਵਾਂ ਵਾਲੇ ਪੱਤਣ ਤੋਂ ਟੁੱਟੇਗਾ, ਇਹ ਸਾਡਾ ਕੋਈ ਬੰਨ ਨਹੀਂ ਅੜਨਾ।
ਜੇ ਹੋਰ ਟੁੱਟ ਜਾਂਦਾ ਤਾਂ ਜਿਹੜਾ ਸਾਰਾ ਇਹ ਏਰੀਆ, ਫਾਜ਼ਿਲਕਾ ਦੇ ਪਿੰਡ ਨੇ, ਇਹ ਸਾਰੇ ਤਬਾਹ ਹੋ ਜਾਣੇ ਨੇ।
ਅੱਜ ਕਦਮ ਚੱਕਦਾ ਹੈ ਤਾਂ ਅਸੀਂ ਬਚਨੇ ਹਾਂ, ਪੂਰਾ ਇਹ ਆਪਣਾ ਜ਼ਿਲ੍ਹਾ ਬਚਦਾ ਹੈ। ਜੇ ਕਦਮ ਨਹੀਂ ਚੱਕਣੇ ਤਾਂ ਫਿਰ ਸਾਰਾ ਜਾਂਦਾ ਹੈ। ਲੋਕ ਤੇ ਮੀਡੀਆ ਵਾਲੇ ਕਹਿੰਦੇ ਨੂੰ ਇਹ ਦਰਿਆ ਹੈ, ਇਹ ਜੀ ਦਰਿਆ ਨਹੀਂ ਹੈ, ਇਹ ਤਾਂ ਆਪਣੇ ਸੇਮ ਨਾਲੇ ਦਾ ਗੰਦਾ ਪਾਣੀ ਹੈ।
ਕੀਤੀ ਹੈ ਕਿ ਜਿਹੜਾ ਇਹ ਕਾਂ ਵਾਲੀ ਪੱਤਣ ਵਾਲਾ ਇਹ ਇੱਕ ਨਾਲਾ ਇਹ।
ਇਹ ਤਾਂ ਨਾਲਾ ਜੀ।
ਦਰਿਆ ਤਾਂ ਹੁਣ ਟੁੱਟਣ ਲੱਗਿਆ।
ਤਾਂ ਹੁਣ ਟੁੱਟਣ ਲੱਗਿਆ।
ਇਸ ਵਕਤ ਫਾਜ਼ਿਲਕਾ ਦੇ ਵਿੱਚ ਮੌਜੂਦ ਹਾਂ। ਬੜੀ ਅਹਿਮ ਜਾਣਕਾਰੀ ਤੁਹਾਡੇ ਨਾਲ, ਮੇਰੇ ਨਾਲ ਬਜ਼ੁਰਗ ਖੜੇ ਨੇ, ਸਾਂਝੀ ਕਰ ਰਹੇ ਹਾਂ। ਬੜੀ ਅਹਿਮ ਖਬਰ ਹੈ ਕਿ ਜਿਹੜਾ ਪਾਕਿਸਤਾਨ ਕੰਨੀਓਂ ਜਿਹੜੀ ਤਾਰ ਹੈ, ਤਕਰੀਬਨ 6-7 ਕਿੱਲਿਆਂ ਦੀ ਬਾਹੀ, ਉਹ ਬੁਰਜੀ ਡਿੱਗ ਚੁੱਕੀ ਹੈ। ਜਿਹੜਾ ਪਾਣੀ ਹੈ ਉਹ ਫਾਜ਼ਿਲਕਾ ਦੇ ਪਿੰਡਾਂ ਨੂੰ ਫੇਰ ਆਉਣਾ ਸ਼ੁਰੂ ਹੋ ਗਿਆ। ਮੇਰੇ ਨਾਲ ਬਜ਼ੁਰਗ ਨੇ, ਗੱਲਬਾਤ ਕਰਦੇ ਆ ਜਿਨ੍ਹਾਂ ਦਾ ਖੇਤ ਉੱਥੇ ਹੈ। ਬਾਬਾ ਜੀ, ਕਿੰਨੀਆਂ ਕੁ ਜਿਹੜੇ ਹੈਗੇ ਬੁਰਜੀ ਡਿੱਗੀ ਹੈ?
ਇਹ ਜੀ ਘੱਟ ਤੋਂ ਘੱਟ ਪੌਣਾ ਕਿਲੋ ਤਾਰ, ਕੰਡਿਆਰੀ ਤਾਰ ਡਿੱਗ ਪਈ ਏ। ਅੱਛਾ। ਉੱਥੇ ਪਹਿਲੇ ਆਪਣੀਆਂ ਪੱਥਰ ਦੀਆਂ ਨੋਚਾਂ ਬਣੀਆਂ, ਉਹ ਉੱਤੋਂ ਨਾਂਦੇ ਪਾਕਿਸਤਾਨ ਨੂੰ ਹਲਕੇ ਚੋਂ ਚੀਰਦਾ ਪਾਣੀ, ਲਸੂੜੀ ਗੱਟੀ, ਚਿਮਣਾ ਚੌਕੀ, ਉਧਰੋਂ ਘੁੰਮਦਾ ਹੋਇਆ ਤੇ ਆਪਣੀਆਂ ਤਾਰਾਂ ਦੇ ਵਿੱਚ ਆ ਗਿਆ। ਜਾਣੀ ਕਿ ਉਹ ਪਾਣੀ ਟੁੱਟਦਾ ਏ ਤੇ ਨਾ ਆਪਣਾ ਫਾਜ਼ਿਲਕਾ ਬਚਦਾ, ਨਾ ਅਬੋਹਰ, ਨਾ ਲਾਧੂਕਾ ਮੰਡੀ, ਇਹਨੇ ਏਰੀਆ ਸਾਰਾ ਕਵਰ ਕਰ ਲੈਣਾ। ਉਹ ਇੰਨਾ ਕੁ ਪਾਣੀ ਬੇਸ਼ੁਮਾਰ ਹੈ, ਜਿੰਨਾ ਹੇਠ ਦਾ ਪਾਣੀ ਆਉਂਦਾ ਹੈ, ਸਾਰਾ ਉਹ ਦਰਿਆ 'ਚ ਲੱਗ ਰਿਹਾ। ਜੇਕਰ ਪ੍ਰਸ਼ਾਸਨ ਸਾਡਾ ਇਹ ਕੰਡਿਆਰੀ ਤਾਰ ਦੇ ਵਿੱਚ 20 ਫੁੱਟ ਦਾ ਦੀਵਾਰ ਕੱਢ ਤੇ 10 ਫੁੱਟ ਥੱਲੇ ਪੱਥਰ ਦੀ ਦੀਵਾਰ ਫੁੱਟ, 10 ਫੁੱਟ ਉੱਤੇ, ਉਹ ਸਾਡੀ ਕੰਡਿਆਰੀ ਤਾਰ ਦੇ ਵਿੱਚ ਲੱਗਦੀ ਏ ਤੇ ਸਾਡਾ ਇਹ ਪੂਰਾ ਪੰਜਾਬ ਜਿਹੜਾ ਫਾਜ਼ਿਲਕਾ ਏਰੀਆ ਬਚਦਾ ਹੈ, ਨਹੀਂ ਤਾਂ ਸਾਡਾ ਨਹੀਂ ਬਚਦਾ। ਮੋਜਬ ਤੋਂ ਬੰਨ ਟੁੱਟੇਗਾ, ਇਹ ਜਿਹੜਾ ਕਾਵਾਂ ਵਾਲੇ ਪੱਤਣ ਤੋਂ ਟੁੱਟੇਗਾ, ਇਹ ਸਾਡਾ ਕੋਈ ਬੰਨ ਨਹੀਂ ਅੜਨਾ। ਜੋ ਵੀ ਜਿਤਨਾ ਵੀ ਪਾਣੀ ਪਿੱਛੋਂ ਆ ਰਿਹਾ ਹੈ, ਸੈਣੀ ਵਾਲੇ ਤੋਂ, ਸੁਲੇ ਆਪਣੇ ਹਰੀਕਿਆ ਤੋਂ, ਉਹ ਟੋਟਲ ਪਾਣੀ ਉਹ ਦਰਿਆ 'ਚ ਲੱਗ ਰਿਹਾ। ਇੱਧਰ ਤੱਕ ਫਾਟ ਹੈਗੀ ਹੈ, ਆਹ ਤਾਂ ਸਾਡੀ ਫਾਟ ਮਾੜੀ ਜਾਂਦੀ ਹੈ। ਜਾਣੀ ਕਿ ਪਾਕਿਸਤਾਨ ਨੇ ਆਵਦੀਆਂ ਨੋਚਾਂ ਬੰਨ੍ਹ ਲਈਆਂ ਨੂੰ, ਇੱਥੋਂ ਅਟਾਰੀ ਤੋਂ ਲਏ ਤੇ 17 ਨੋਚਾਂ ਬੰਨ੍ਹੀਆਂ ਨੂੰ ਘੱਟ ਤੋਂ ਘੱਟ। ਉਹ ਅਸੀਂ ਨੋਚਾਂ ਕਿਸੇ ਟਾਈਮ ਵਿੱਚ ਵੇਖਿਆ ਨੂੰ, ਬੇਨਜ਼ੀਰ ਭੁੱਟੋ ਬਣੀ ਸੀ, ਤੇ ਉਹ ਆਪਣੀਆਂ ਨੋਚਾਂ ਨਾ ਵੱਜਣ, ਨਾ ਇਹ ਇੰਤਜ਼ਾਮ ਹੋਵੇ ਤਾਂ ਐਸਾ ਆਪਣਾ ਜਿਹੜਾ ਹੈ ਨਾ ਫਾਜ਼ਿਲਕਾ ਹਲਕੇ ਦਾ ਕੋਈ ਕਿਤੇ ਰਹਿਣ ਦਾ ਹੱਕ ਨਹੀਂ।
ਜੇ ਹੋਰ ਟੁੱਟ ਜਾਂਦਾ ਤਾਂ ਜਿਹੜਾ ਸਾਰਾ ਇਹ ਏਰੀਆ, ਫਾਜ਼ਿਲਕਾ ਦੇ ਪਿੰਡ ਨੇ, ਇਹ ਸਾਰੇ ਤਬਾਹ ਹੋ ਜਾਣੇ ਨੇ।
ਸਾਰੇ ਤਬਾਹ, ਇੱਕ ਵੀ ਨਹੀਂ ਬਚਦਾ ਇਹਦੇ ਤੇ, ਨਾਂ ਨਿਸ਼ਾਨ ਖਤਮ ਹੋ ਜਾਵੇਗਾ।
ਅੱਛਾ, ਜਿਸ ਤਰੀਕੇ ਨਾਲ ਜੇ ਹੁਣ ਇਹ ਪ੍ਰਸ਼ਾਸਨ ਇਹਦੇ ਕਨੀ ਨਾ ਝਾਕਿਆ ਤਾਂ?
ਇਹ ਜੇ ਅੱਜ ਕਦਮ ਚੱਕਦਾ ਹੈ ਤਾਂ ਅਸੀਂ ਬਚਨੇ ਆ, ਪੂਰਾ ਇਹ ਆਪਣਾ ਜ਼ਿਲ੍ਹਾ ਬਚਦਾ ਹੈ। ਜੇ ਕਦਮ ਨਹੀਂ ਚੱਕਨੇ ਤਾਂ ਫਿਰ ਸਾਰਾ ਜਾਂਦਾ ਹੈ। ਫਿਰ ਬਾਅਦ ਚ ਇਹਨਾਂ ਅਫਸਰ ਕਹਿੰਦੇ ਨੂੰ ਸਾਨੂੰ ਕਿਸੇ ਬਤਾਇਆ ਨਹੀਂ, ਸਾਨੂੰ ਦੱਸਿਆ ਨਹੀਂ। BSF ਵੀ ਮਤਲਬ ਰੋਜ਼ ਰਿਪੋਰਟਾਂ ਦਿੰਦੀ ਹੈ, ਲੇਕਿਨ ਸੁਣਾਈ ਕੋਈ ਨਹੀਂ।
ਅੱਛਾ।
ਤੇ ਹੁਣ ਜਿਹੜਾ ਆਪਾਂ DC ਸਾਹਿਬ ਨੂੰ ਅਪੀਲ ਕਰਨਾ ਹੈ, ਮੋਦੀ ਸਾਹਿਬ ਨੂੰ ਵੀ ਕਰਨਾ ਹੈ, ਭਗਵੰਤ ਮਾਨ ਨੂੰ ਵੀ ਕਰਨਾ ਹੈ ਵੀ ਸਾਡਾ ਇਹ ਬੰਨ ਬੰਨ੍ਹ ਦੇ, ਸਾਡਾ ਜ਼ਿਲ੍ਹਾ ਸਾਰਾ ਅਬੋਹਰ ਤੀਕਰ ਬਚਾ ਦੇ, ਗੰਗਾ ਨਗਰ ਤੀਕਰ, ਨਹੀਂ ਤਾਂ ਸਾਡਾ ਸਾਰਾ ਜਾਂਦਾ। ਹਰੀਕੇ ਵਾਲਾ ਪਾਣੀ ਟੋਟਲ ਹੀ ਇੱਥੋਂ ਲੱਗਦਾ ਪਿਆ। ਅੱਗੇ ਆਪਣੇ ਇੰਡੀਆ ਚੋਂ ਲੱਗਦੀ ਫਾਟ, ਛੋਟੀ ਜਿਹੀ ਬਿਲਕੁਲ ਹੈ, ਐਵੇਂ ਇੱਕ ਨਹਿਰ ਜਿੰਨੀ ਹੈ, ਪੱਕੀ ਨਹਿਰ ਹੈ, ਉਹ ਟੱਪ ਰਹੀ ਤਾਂ ਪਿੱਛੇ ਲੋਕ ਤੇ ਮੀਡੀਆ ਵਾਲੇ ਕਹਿੰਦੇ ਨੂੰ ਇਹ ਦਰਿਆ ਹੈ। ਇਹ ਜੀ ਦਰਿਆ ਨਹੀਂ ਹੈ, ਇਹ ਤਾਂ ਆਪਣੇ ਸੇਮ ਨਾਲੇ ਦਾ ਗੰਦਾ ਪਾਣੀ ਹੈ। ਦਰਿਆ ਤਾਂ ਅੱਗੇ ਜਿਹੜਾ ਹੁਣ ਟੁੱਟ ਰਿਹਾ, ਇਹਨਾਂ ਲੋਕਾਂ ਨੂੰ ਪਤਾ ਹੀ ਨਹੀਂ, ਨਾ ਸਰਕਾਰ ਨੂੰ ਅਜੇ ਤੱਕ ਪਤਾ, ਨਾ ਇਹ ਕੋਈ ਅਫਸਰ ਆਉਂਦੇ ਨੂੰ ਉਹ ਦੱਸਦੇ ਨੂੰ। ਕੋਈ ਇਹਨਾਂ ਨੂੰ ਸਰਕਾਰ ਦੇ ਕੰਨਾਂ 'ਚ ਪਾਵੇ ਜਾਂ DC ਸਾਹਿਬ ਦੇ ਕੋਠੀ 'ਚ ਪਾਣੀ ਗਿਆ, ਫਿਰ ਇਹਨੂੰ ਪਤਾ ਲੱਗੇਗਾ। ਪਹਿਲੇ ਤਾਂ ਲੱਗ ਨਹੀਂ ਸਕਦਾ ਕਿ ਉਹ ਜਿਹੜਾ ਸੁੱਖ ਤੇ ਬੈਠਾ, AC 'ਚ ਬੈਠਾ, ਉਹਨੂੰ ਕੀ ਪਤਾ। ਇਹਨਾਂ ਗਰੀਬਾਂ ਦੇ ਬੱਚਿਆਂ ਦਾ ਹਾਲਾਤ ਵੇਖ ਲਵੇ। ਸਾਡੀ ਜਿਹੜੀ ਹੈ ਤਕਰੀਬਨ 150 ਕਿੱਲਾ ਜ਼ਮੀਨ ਡਿੱਗ ਪਈ, ਜਿਹੜੀ ਆ ਹੁਣ ਹੁਣ ਦਰਿਆ ਦੇ ਵਿੱਚ ਡਿੱਗ ਗਿਆ, ਕੰਡਿਆਰੀ ਤਾਰ ਵੀ ਗਈ, ਕੋਈ ਸ਼ੈ ਹੀ ਨਹੀਂ ਰਹੇਗੀ ਵੀ ਜਿਹੜੀ ਨਾ ਖੁਦਾ ਵਾਲੀ। ਮੱਛੀ ਮੋਟਰਾਂ ਗਈਆਂ, ਪੰਜ ਟਰਾਂਸਫਾਰਮਰ ਡਿੱਗ ਪਏ ਵਿੱਚ, ਛੇ ਟਰਾਂਸਫਾਰਮਰ ਡਿੱਗ ਪਏ, ਦੋ ਖੜੇ ਨੂੰ ਨੁੱਕਰ ਤੇ, ਉਹ ਵੀ ਘੰਟੇ ਨੂੰ ਦੋ ਨੂੰ ਡਿੱਗਣ ਵਾਲੇ ਨੇ।
ਅੱਛਾ, ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਜਿਹੜਾ ਇਹ ਕਾਂਵਾਂ ਵਾਲੀ ਪੱਤਣ ਵਾਲਾ ਇਹ ਇੱਕ ਨਾਲਾ ਇਹ।
ਇਹ ਤਾਂ ਨਾਲਾ ਜੀ।
ਦਰਿਆ ਤਾਂ ਹੁਣ ਟੁੱਟਣ ਲੱਗਿਆ।
ਤਾਂ ਹੁਣ ਟੁੱਟਣ ਲੱਗਿਆ। ਇਹ ਤਾਂ ਗੰਦਾ ਨਾਲਾ, ਸੇਮ ਨਾਲਾ ਜਿਹੜਾ ਆਪਣੇ ਸ਼ਹਿਰਾਂ ਚੋਂ ਆਉਂਦਾ ਹੈ। ਸ਼ਹਿਰਾਂ ਦਾ ਪਾਣੀ ਹੈ, ਮੁਕਤਸਰ ਦਾ ਐਰਾ ਵਗੈਰਾ, ਜਿਹੜਾ ਇੱਥੇ ਲੋਕ ਕਾਂਵਾਂ ਵਾਲੇ ਪੱਤਣ ਤੋਂ ਵੇਖ ਤੇ ਹਟ ਜਾਂਦੇ ਨੇ ਵੀ ਪਾਣੀ ਹੈ। ਉਧਰੋਂ ਜਾ ਕੇ ਨਹਿਰ ਆਉਂਦੀ ਪਈ ਸਿਰਫ, ਬਾਕੀ ਇਹ ਗੰਦਾ ਪਾਣੀ ਹੈ। ਆਪਣਾ ਦਰਿਆ ਤਾਂ ਆਪਣਾ ਵੱਡਾ ਉਹ ਹੈ, ਜਿਹੜਾ ਪਾਣੀ ਅੱਜ ਤੱਕ ਨਹੀਂ ਇੱਧਰ ਆਇਆ, ਅੱਜ ਹੁਣ ਆ ਰਿਹਾ ਹੈ। ਜਿਹੜਾ ਇਹ ਪਾਣੀ ਆਉਣਾ ਸ਼ੁਰੂ ਹੋ ਗਿਆ ਥੋੜ੍ਹਾ ਥੋੜ੍ਹਾ ਜੀ, ਅਜੇ ਜਾਣੀ ਕਿ ਪੱਕੀ ਨਹਿਰ ਜਿੰਨੇ ਪੂਰਾ ਤੋੜ ਨਹੀਂ ਹੋਇਆ।
ਪਾਣੀ ਆਉਣਾ ਸ਼ੁਰੂ ਹੋ ਗਿਆ ਜੀ?
10 ਕਰਮ ਅੜੇ ਖੜੇ ਨੂੰ।
ਅੱਛਾ।
10 ਕੁ ਕਰਮ ਅੜੇ ਖੜੇ ਨੂੰ, 10 ਫਰਲਾਂਗਾਂ ਪੂਰੀਆਂ ਮਿਣ ਕੇ। ਜੇ ਉਹ 10
4-5 ਕਿੱਲੇ ਵਾਹੀ ਮੰਨ ਲਈਏ ਆਪਾਂ।
ਹਾਂਜੀ, ਹਾਂਜੀ। ਤੇ ਜੇਕਰ ਉਹ ਟੁੱਟ ਗਿਆ ਤੇ ਬਸ ਆ ਮੇਲਾ ਖਤਮ ਹੋ ਜਾਣਾ। ਜਦੋਂ ਅਗਲੇ ਆਉਣ ਵਾਲੇ ਸਮੇਂ 'ਚ ਪਾਣੀ ਆਵੇਗਾ, ਪਹਿਲੇ ਕਾਂ ਵਾਲਾ ਬੰਨ ਭੰਨੇਗਾ, ਮੋਜਮ ਵਾਲਾ ਤੋੜੇਗਾ, ਅਗਾਂਹ ਜਾ ਫਾਜ਼ਿਲਕਾ ਨੂੰ ਵੜੇਗਾ ਤੇ ਲੋਕਾਂ ਨੂੰ ਪਤਾ ਲੱਗੇਗਾ ਵੀ ਪਾਣੀ ਹੁਣ ਆ ਗਿਆ ਹੈ। ਇਹਨਾਂ ਨੂੰ ਪਹਿਲੇ ਕੋਈ ਪਤਾ ਨਹੀਂ ਕਿ ਕੋਈ ਦੱਸਦਾ ਹੈ, ਕੋਈ ਪੰਚਾਇਤਾਂ ਸਾਡੀਆਂ ਲਿਖ ਕੇ ਦੇਂਦੀਆਂ ਨੂੰ, ਇਹ ਨਹੀਂ ਸੁਣਾਈ ਕਰਦਾ, ਕੋਈ ਵੀ ਨਹੀਂ ਕਰਦਾ। ਸਾਡੇ ਬੰਨਾਂ ਤੇ ਮਿੱਟੀ ਕੋਈ ਨਹੀਂ ਪਾ।
ਜੇ ਬਜ਼ੁਰਗੋ ਤੁਹਾਨੂੰ ਇਹ ਗੱਲਾਂ ਬਾਰੇ ਪਤਾ ਹੈ ਕਿ ਇੱਥੋਂ ਦੇ DC, ADC, ਪ੍ਰਸ਼ਾਸਨ ਨੂੰ ਪਤਾ ਨਹੀਂਗਾ ਕਿ ਵੀ ਜਿਹੜਾ ਪਾਣੀ ਆ ਉਹ ਤਾਂ ਪਾਕਿਸਤਾਨ ਨੂੰ ਆਉਣਾ ਸ਼ੁਰੂ ਹੋਣਾ ਹੋ ਗਿਆ?
ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ ਹੈਗਾ। ਉਹ ਇਹ ਪਾਣੀ ਵੇਖ ਤੇ ਪਿੱਛੇ ਮੁੜ ਜਾਂਦੇ ਨੂੰ। ਅੱਗੇ ਜਾਣ ਪਾਣੀ ਅੱਜ ਆ ਤੇ DC ਸਾਹਿਬ ਸਵੇਰੇ ਆ ਵੇਖੇ, ਕੱਲ੍ਹ ਵੇਖੇ, ਪਰਸੋਂ ਵੇਖੇ, ਉਹਨੂੰ ਪਤਾ ਲੱਗੇ ਵੀ ਪਾਣੀ ਹੈ।
ਫਿਰ BSF ਦੀ ਦਿੱਕਤ ਹੈ, ਇਹ ਕਿਸੇ ਨੂੰ ਨਾ ਖੁੱਲ੍ਹਾ ਜਾਣ ਦੇਣ, ਨਾ ਕੋਈ ਖੇਡਣ ਤੇ ਨਾ ਖੇਡਣ ਦੇਵਣ। ਆਪ ਤਾਂ ਸਾਰੇ ਸਮਾਨ ਲੈ ਕੇ ਪਿੱਛੇ ਚਲੇ ਗਏ ਤੇ ਤੁਸੀਂ ਬਾਰਡਰ ਦੀ ਰਾਖੀ ਕਰੋ।
ਅੱਛਾ।
ਇਹ ਆਪ ਕੋਈ BSF ਵਾਲੇ ਦੋ ਚਾਰ ਰਹਿ ਗਏ, ਬਾਕੀ ਸਭ ਚਲੇ ਗਏ ਪਿੱਛੇ।
BSF ਵਾਲੇ?
ਸਮਾਨ ਵੀ ਆਵਦਾ ਲੈ ਗਏ, ਥੀੜਾ ਟਾਕੀ ਵੀ ਲੈ ਗਏ, ਟਰੰਕ ਵੀ ਚੁੱਕ ਲੈ ਗਏ। ਕੋਈ ਇੱਥੇ ਸ਼ੈ ਨਹੀਂ ਹੈ ਤੇ ਖਾਲੀ ਟੁਰੇ ਫਿਰਦੇ ਦੋ ਚਾਰ BSF ਵਾਲੇ।
ਬਾਪੂ ਜੀ, ਪਹਿਲਾਂ ਵੀ ਆਇਆ ਪਾਕਿਸਤਾਨ ਤੋਂ ਐਵੇਂ ਪਾਣੀ ਜਿਵੇਂ ਹੁਣ ਟੁੱਟ ਕੇ ਆ ਰਿਹਾ?
ਨਹੀਂ, ਇੰਨਾ ਨਹੀਂ ਆਇਆ।
ਅੱਛਾ, ਪਹਿਲੀ ਵਾਰ ਆ ਰਿਹਾ ਇੰਨਾ ਪਾਣੀ?
ਪਹਿਲੀ ਵਾਰ ਆ ਰਿਹਾ ਇਹ ਜੀ। ਸਾਲ 55 ਚ ਵੀ ਨਹੀਂ ਇੰਨਾ ਆਇਆ ਜਿਹੜਾ ਅੱਜ ਪਾਣੀ ਆਇਆ ਨਾ, 55 ਚ ਵੀ ਨਹੀਂ ਆਇਆ।
ਅੱਛਾ।
ਇਹ ਨਾ 88 ਚ ਆਇਆ, ਅੱਠਵੇਂ ਦਿਨ ਥੱਲੇ ਜਾਂਦਾ ਰਹਿੰਦਾ ਸੀ ਪਾਣੀ, ਆ ਤੇ ਚਲਾ ਜਾਂਦਾ ਸੀ, ਕੋਈ ਪਤਾ ਨਹੀਂ। ਇਹ 88 ਦੇ ਵਿੱਚ ਕਿਲੋਮੀਟਰ ਇਸ ਤੋਂ ਪਰਾਂ ਪਾਕਿਸਤਾਨ ਵਿੱਚ ਦਰਿਆ ਸੀ, ਨਾਂਦੇ ਆਪਣੇ ਫਕੀਰੀਏ ਚ। ਉੱਥੋਂ ਲਾ ਚੱਲਿਆ, ਸਾਊਕਿਆਂ ਤੋਂ ਉੱਥੋਂ ਲਾ ਚੱਲਿਆ ਤੇ 2 ਕਿਲੋਮੀਟਰ ਇੱਥੇ ਇੰਡੀਆ 'ਚ ਆ ਮਾਰ ਕੀਤੀ ਹੈ। ਇਹ ਜਦੋਂ ਹਿੰਦੁਸਤਾਨ ਤੇ ਪਾਕਿਸਤਾਨ ਬਣਨਾ, ਕਿਲੋਮੀਟਰ ਪਾਕਿਸਤਾਨ ਵਿੱਚ, ਜਦੋਂ 71 ਦੇ ਵਿੱਚ ਆ ਗਿਆ ਚਾਰ ਕਨਾਲੀ, ਚਾਰ ਕਨਾਲੀ ਤੋਂ ਆ ਗਿਆ ਹੁਣ ਆਪਣੇ ਇੰਡੀਆ ਸਾਰਾ ਦਰਿਆ। ਇਹ ਇਸ ਵਾਸਤੇ ਲੋਕਾਂ ਨੂੰ ਨਹੀਂ ਪਤਾ, ਨਾ ਹੀ ਇਹਨਾਂ ਨੂੰ ਮਤਲਬ ਕਿ ਪ੍ਰਸ਼ਾਸਨ ਨੂੰ, ਮਤਲਬ ਸਰਕਾਰੀ ਅਧਿਕਾਰੀਆਂ ਨੂੰ
ਜਿਸ ਤਰੀਕੇ ਦੇ ਨਾਲ ਪ੍ਰਸ਼ਾਸਨ ਗੇੜੇ ਦਿੰਦਾ ਫਿਰਦਾ ਸੀ ਪਹਿਲਾਂ, ਹੁਣ ਕੋਈ ਪ੍ਰਸ਼ਾਸਨ ਨਹੀਂ ਆ ਰਿਹਾ?
ਹੁਣ ਤਾਂ ਜੀ ਕੋਈ ਨਹੀਂ ਆ ਰਿਹਾ।
ਕੋਈ ਨਹੀਂ ਆ ਰਿਹਾ?
ਹੁਣ ਕੋਈ ਨਹੀਂ ਆ ਰਿਹਾ। ਕਿਉਂ ਹੁਣ ਆਵੇ ਤਾਂ ਜੇ ਉਹ ਆਂਹਦੇ ਕਿ ਪਾਣੀ ਹਟ ਗਿਆ ਹੈ। ਅਗਾਂਹ ਫਿਰ ਵੀ ਦਰਿਆ ਆਉਣੇ ਨੂੰ, ਕੋਈ ਅੱਜ ਹਟ ਗਿਆ ਤੇ ਕੱਲ੍ਹ ਨਹੀਂ ਆਉਣਾ। ਜਿੰਨਾ ਚਿਰ ਮੋਦੀ ਸਾਹਿਬ ਰਹੇ, ਓਨਾ ਚਿਰ ਤਾਂ ਪਾਣੀ ਦੀ ਲਹਿਰਾਂ ਚੱਲਣੀਆਂ ਨੂੰ। ਹਾਂ, ਮੈਂ ਹਟ ਗਏ ਤੇ ਹੋ ਸਕਦਾ ਪਾਣੀ ਘਟ ਵੀ ਸਕਦਾ। ਕਿਉਂ ਉਹ ਪਾਣੀ ਜੋੜਦੇ ਨੇ ਪਹਿਲੇ, ਪਹਿਲੇ ਜੋੜ ਤੇ ਪਾਣੀ ਡੈਮਾਂ 'ਚ, ਜਦੋਂ ਡੈਮ ਓਵਰ ਹੁੰਦੇ ਨੇ, ਉੱਤੋਂ ਪਾਣੀ ਟੱਪਦਾ ਹੈ, ਫਿਰ ਯਕਦਮ ਗੇਟ ਖੋਲ੍ਹ ਦਿੰਦੇ।
ਫਿਰ ਉਧਰ ਬੰਨ੍ਹ ਲਾਉਣ ਦੀ ਲੋੜ ਪਊਗੀ, ਫਿਰ ਬੰਨ੍ਹ ਤਾਂ ਲੱਗਣੇ ਨਹੀਂ ਜੇ ਤੁਸੀਂ ਕਹਿੰਦੇ ਪਾਕਿਸਤਾਨ ਨੂੰ ਪਾਣੀ ਆ ਰਿਹਾ।
ਜਿਹੜੀ ਆਪਣੀ ਕੰਡਿਆਰੀ ਤਾਰ ਹੈ ਨਾ, ਉਹਦੇ ਵਿੱਚ ਵਿੱਚ ਨਾਂਦੀ ਹੈ 44 ਫੁੱਟ, ਉਹਦੇ ਵਿੱਚ 10 ਫੁੱਟ ਥੱਲੇ, 10 ਫੁੱਟ ਉੱਚਾ। ਪੱਥਰ ਤੋੜ ਲੱਗੇ ਬਚਿੱਤਰ ਚੌਕੀ ਤੋਂ ਲੈ ਤੇ ਇਹ GG 1 ਤੱਕ। ਫਿਰ ਸਾਡਾ ਇਹ ਬਚਾਅ ਹੁੰਦਾ, ਸਾਰਾ ਆਪਣਾ ਜ਼ਿਲ੍ਹਾ ਵੀ ਬਚਦਾ, ਫਿਰ ਕੋਈ ਦਿੱਕਤ ਨਹੀਂ ਆਪਾਂ ਨੂੰ। ਫਿਰ ਪਾਣੀ ਨਹੀਂ ਕਿਸੇ ਸਮੇਂ ਸਦੀਆਂ 'ਚ ਨਹੀਂ ਆ ਸਕਦਾ। ਜੇ ਉਹ ਆਪਣਾ ਨਹੀਂ ਹੁੰਦਾ, ਫਿਰ ਕੰਮ ਖਰਾਬ ਹੀ ਖਰਾਬ ਹੈ।
ਇਹ ਦਰਿਆ ਤਾਂ ਉਧਰੋਂ ਆ ਰਿਹਾ ਹੁਣ ਤਾਂ।
ਇਹ ਰਾਵੀ ਵਾਲਾ ਜੀ ਇੱਕ ਪਾਣੀ ਹੈਗਾ, ਲਾਹੌਰ ਤੋਂ 70 ਕਿਲੋਮੀਟਰ ਨਾਲ ਦਾ ਹੈੱਡ ਇੱਕ। ਅੱਛਾ। ਉਹ ਇੱਥੇ ਲਿੰਕ ਜੋੜਦਾ ਹੈ, ਲਿੰਕ ਜਿਵੇਂ ਲਿੰਕ ਨਹੀਂ ਜੁੜਦਾ, ਇਹ ਉਹ ਕੱਢ ਕੇ ਤੇ ਇੱਥੇ ਖੋਲਿਆ ਪਿੰਡ ਇਹਨਾਂ ਦਾ, ਉੱਥੇ ਹੈੱਡ ਬਣਾਇਆ ਹੋਇਆ ਨੇ ਸੁਲੇਮਾਨ ਤੋਂ ਉਤਲੇ ਪਾਸੇ। ਉਹ ਰਾਵੀ ਦਾ ਜਦੋਂ ਪਾਣੀ ਹੁਣੇ ਡਾਫ ਇਹਨਾਂ ਬੰਦ ਕਰਤੀ ਵੀ ਦਰਿਆ ਦਾ ਪਾਣੀ ਉਧਰ ਜਾਂਦਾ ਹੈ, ਉਹ ਲਿੰਕ ਉੱਥੋਂ ਖੋਲ੍ਹ ਦਿੰਦੇ ਨੂੰ ਕਸੂਰ ਨੂੰ, ਕਸੂਰ ਦੇ ਵਿੱਚੋਂ ਹੁੰਦਾ ਹੋਇਆ ਆਪਣੇ ਫਿਰੋਜ਼ਪੁਰ ਤੇ ਪਰੋਂ ਸੰਨ ਦੇ ਵਿੱਚੋਂ ਉਹ ਪਾਣੀ ਸਾਰਾ ਰਾਵੀ ਦਾ ਵੀ ਇੱਧਰ ਆ ਰਿਹਾ। ਇਹ ਇੱਥੇ ਇੱਕ ਨਹੀਂ, ਤਿੰਨ ਦਰਿਆ ਇਕੱਠੇ ਹੁੰਦੇ ਪਏ ਨੂੰ, ਇੱਕ ਨਹੀਂ। ਉਹਨਾਂ ਪਾਕਿਸਤਾਨ ਨੇ ਲਿੰਕ ਜੋੜਿਆ ਆਵਦਾ ਹਲਕਾ ਬਚਾਉਣ ਦੀ ਪਾਰੋਂ। ਸੁਲੇਮਾਨ ਨੂੰ ਕੱਢਿਆ ਸਾਰਾ ਨਾਂ ਦਾ, ਸੁਲੇਮਾਨ ਤੋਂ ਦਰਿਆ ਤਾਂ ਇੱਕ ਹੈਗਾ ਹੀ ਹੈਗਾ, ਉੱਥੇ ਕੋਈ ਦਿੱਕਤ ਪਾਣੀ ਨਹੀਂ, ਏਰੀਆ ਬਹੁਤ ਖੁੱਲ੍ਹਾ ਹੈ, ਆਪਣੇ ਏਰੀਆ ਸੌੜਾ ਹੈ। ਇੱਥੋਂ ਨਾਂ ਦੇ ਪਿੱਛੇ ਜਿਹੜਾ ਪਾਣੀ ਸਾਰਾ ਆਪਣੇ ਹੋਣੇ ਦੇ ਰਹੇ ਨੇ।
ਹੁਣ ਇਹਦੇ ਕੰਨੀ ਧਿਆਨ ਦੇਣ ਦੀ ਬਹੁਤ ਜ਼ਿਆਦਾ ਲੋੜ ਹੈ।
ਇਹਦੇ ਕੰਨੀ ਧਿਆਨ, ਮੈਂ ਕਹਿੰਦਾ ਪ੍ਰਸ਼ਾਸਨ ਨੂੰ ਦਿਨ ਰਾਤ ਲਾ ਕੇ ਇੱਕੋ ਕਰਕੇ ਬਚਿੱਤਰ ਤੋਂ ਲੱਗਣ ਤਾਰ ਲਾਵਣ ਤੇ ਵਿੱਚ ਪੱਥਰ ਪਾਵਣ, ਥੋੜਾ ਬਾਰਡਰ ਤੱਕ ਆਵਣ GG 1 ਤੱਕ, ਜਿੱਥੇ ਸਾਡੀ ਕੰਡਿਆਰ ਤਾਰ ਮੋੜ ਖਾਂਦੀ ਹੈ ਨਾ, ਇਹ ਫਕੀਰੀਆ ਚੌਕੀ ਕੋਲੋਂ, ਇੰਨੀ ਤੱਕ ਆਪਣਾ ਪੱਥਰ ਲੱਗ ਜਾਵੇ, ਕੋਈ ਕਿਸੇ ਆਪਣੇ ਹਿੰਦੁਸਤਾਨ 'ਚ ਪਾਣੀ ਦਾ ਚੋਇਆ ਨਹੀਂ ਆ ਸਕਦਾ। ਉਤਲਾ ਇਹ ਖਾਲੇ ਦਾ ਜਿਹੜਾ ਹੈ, ਉਹ ਆਉਂਦਾ ਰਵੇ, ਆਪਾਂ ਨੂੰ ਉਹਦੀ ਦਿੱਕਤ ਕੋਈ ਨਹੀਂ। ਇਹ ਤਾਂ ਖਾਲਾ ਇੱਕ ਜਿਹੜਾ ਕਾਂਵਾਂ ਵਾਲੀ ਪੁਲ ਦਾ, ਇਸ ਖਾਲੇ 'ਚ ਆਪਾਂ ਨੂੰ ਕੋਈ ਇਹਦਾ ਮਤਲਬ ਨਹੀਂ ਹੈ। ਇਹ ਆਪਣੇ ਸ਼ਹਿਰਾਂ ਦਾ ਪਾਣੀ ਆ ਰਿਹਾ ਹੈ ਸੇਮ ਨਾਲਿਆਂ 'ਚ।
ਇਸ ਵਕਤ ਅਸੀਂ ਉਹ ਇਸ ਪਿੰਡਾਂ ਦੇ ਵਿੱਚ ਮੌਜੂਦ ਹਾਂ ਕਿ ਜਿਸ ਤਰੀਕੇ ਨਾਲ ਬਜ਼ੁਰਗਾਂ ਨੇ ਦੱਸਿਆ ਕਿ ਇਹ ਬਹੁਤ ਵੱਡੀ ਗੱਲ ਹੈ, ਵੱਡੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ ਕਿ ਪਾਕਿਸਤਾਨ ਵਾਲੀ ਸਾਈਡ ਤੋਂ ਜਿਹੜੇ ਉਹ ਦਰਿਆਵਾਂ ਦਾ ਪਾਣੀ ਹੈ, ਉਹਨਾਂ ਨੇ ਡਾਫ ਲਾ ਕੇ ਤਕਰੀਬਨ 4-5 ਕਿੱਲਿਆਂ ਦੀ ਬਾਹੀ ਜਿਹੜੀ ਤਾਰ ਲੱਗੀ ਸੀ, ਬੁਰਜੀਆਂ ਲੱਗੀਆਂ ਸੀ, ਉਹ ਭੰਨ ਦਿੱਤੀਆਂ, ਉਹ ਜਿਹੜੀਆਂ ਡਿੱਗ ਪਈਆਂ ਨੇ ਪਾਣੀ ਨਾਲ। ਹੁਣ ਜਿਹੜਾ ਪਾਣੀ ਹੈ ਉਹ ਫਾਜ਼ਿਲਕਾ ਦੇ ਗੁਲਾਬ ਜਿਹੜਾ ਪਿੰਡ ਹੈ ਇਹਦੇ ਵਿੱਚ ਐਂਟਰ ਹੋਣਾ ਸ਼ੁਰੂ ਹੋ ਗਿਆ। ਇਸ ਕਰਕੇ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਲੋਕਾਂ ਦੀ ਫੇਰ ਜਿਹੜੀ ਹੈਗੀ ਇੱਕ ਵਾਰੀ ਇਹਨਾਂ ਕੰਨੀ ਗੌਰ ਕੀਤੀ ਜਾਵੇ ਕਿ ਕਿਤੇ ਫੇਰ ਨਾ ਜਿਹੜਾ ਪਾਣੀ ਉਹਨਾਂ ਨੇ ਸੁਕਾਇਆ, ਫੇਰ ਨਾ ਉਵੇਂ ਪਾਣੀ ਕਿਤੇ ਜਿਵੇਂ ਪਹਿਲਾਂ ਪਾਣੀ ਚੜ੍ਹ ਕੇ ਆਇਆ ਸੀ, ਫੇਰ ਪਾਣੀ ਚੜ੍ਹ ਕੇ ਆ ਜੇ। ਕਹਿੰਦੇ ਜੇ ਪਾਣੀ ਦਾ ਵਹਾਅ ਹੋਰ ਇੱਧਰ ਨੂੰ ਹੋ ਜਾਂਦਾ ਹੈ, ਤਾਂ ਫਾਜ਼ਿਲਕਾ ਤੱਕ ਜਿਹੜਾ ਸਾਰਾ ਇਹ ਪਾਣੀ ਨੇ ਸਾਰਾ ਕੁਝ ਤਬਾਹ ਕਰ ਦੇਣਾ ਹੈ।